ਸਿਆਣੇ ਕਹਿੰਦੇ ਵੀ ਰੱਬ ਹਰ ਥਾਂ ਤੇ ਆਪ ਨਹੀਂ ਸੀ ਆ ਸਕਦਾ, ਇਸ ਕਰਕੇ ਉਹਨੇ ਮਾਂ ਬਣਾਤੀ। ਮਾਂ ਦੇ ਕਦਮਾਂ 'ਚ ਜੰਨਤ ਹੈ। ਕਹਿੰਦੇ ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸੁਰਗ ਬਣਾਏ, ਹਨਾ। ਤੇ ਬਾਕੀ ਤੁਸੀਂ ਦੇਖੋ, ਸੋਸ਼ਲ ਮੀਡੀਆ ਤੇ ਬੜੀਆਂ ਵੀਡੀਓ ਬਣੇ ਸ਼ੇਅਰ ਕਰਦੇ, ਇਦਾਂ ਦੀ ਵੀਡੀਓ ਸ਼ੇਅਰ ਕਰਿਆ ਕਰੋ। ਇਸ ਖਾਲਸਾ ਵੀਰ ਨੇ ਬਹੁਤ ਸੋਹਣਾ ਮਾਂ ਦੇ ਪ੍ਰਤੀ ਗੀਤ ਗਾਇਆ। ਦੇਖੋ, ਮਾਂ ਪਿਓ ਦੀ ਜਿਉਂਦੇ ਜੀ ਸੇਵਾ ਕਰ ਲਓ, ਉਹਨਾਂ ਦੇ ਮਰਨ ਤੋਂ ਬਾਅਦ ਪਕੌੜੇ, ਜਲੇਬੀਆਂ, ਖੀਰ, ਪ੍ਰਸ਼ਾਦ ਦੇ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ। ਜਿਉਂਦੇ ਜੀ ਉਹਨਾਂ ਦੇ ਮੂੰਹ 'ਚ ਜਿਹੜੀ ਤੁਸੀਂ ਬੁਰਕੀ ਪਾਤੀ, ਉਹੀ ਧੁਰ ਦਰਗਾਹ 'ਚ ਸਫਲ ਹੋਣੀ, ਉਹਦਾ ਫਲ ਆਪਾਂ ਨੂੰ ਮਿਲਣਾ ਹੈ। ਸੋ ਵੀਡੀਓ ਸ਼ੇਅਰ ਕਰਦੇ ਦੱਬ ਕੇ। ਮਾਂ ਪਿਓ ਦੀ ਕਦਰ ਜਿਉਂਦੇ ਜੀ ਕਰ ਲਓ। ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਕੋਲੇ ਮਾਂ ਪਿਓ ਹੈ ਨਹੀਂ। ਕਿਸੇ ਦਾ ਮਾਂ ਹੈ ਨਹੀਂ, ਕਿਸੇ ਦਾ ਪਿਓ ਹੈ ਨਹੀਂ, ਕਈਆਂ ਕੋਲ ਦੋਨੋਂ ਹੀ ਹੈ ਨਹੀਂ। ਪਰਮਾਤਮਾ ਨੇ ਉਹਨਾਂ ਨੂੰ ਸਭ ਕੁਝ ਦਿੱਤਾ, ਬਸ ਉਹਨਾਂ ਦੀ ਇੱਕੋ ਹੀ ਦੁਆ ਹੈ ਕਿ ਰੱਬਾ, ਕਾਸ਼ ਅੱਜ ਸਾਡੇ ਮਾਂ ਪਿਓ ਜਿਉਂਦੇ ਹੁੰਦੇ, ਕਾਸ਼ ਤੇ ਉਹ ਆਪਣੇ ਪੁੱਤਰ ਦੀ, ਆਪਣੇ ਧੀ ਦੀ ਅੱਜ ਤਰੱਕੀ ਵੇਂਹਦੇ ਤੇ ਖੁਸ਼ ਹੁੰਦੇ ਕਿ ਮੇਰਾ ਧੀ ਪੁੱਤ ਅੱਜ ਕਾਮਯਾਬ ਹੋ ਗਿਆ, ਪਰ ਨਹੀਂ। ਇਸ ਕਰਕੇ ਕਹਿਣਾ, ਜੇ ਤੁਹਾਡੇ ਕੋਲ ਜਿਹੜੀ ਚੀਜ਼ ਹੈਗੀ ਉਹਦੀ ਕਦਰ ਕਰ ਲਓ, ਕਿਉਂਕਿ ਚੀਜ਼ ਦੀ ਕਦਰ ਉਹਦੇ ਜਾਣ ਤੋਂ ਪਿੱਛੋਂ ਅਸਲੀ ਪਤਾ ਲੱਗਦੀ ਹੈ। ਸੋ ਇਹ ਐਵੇਂ ਨਹੀਂ ਸਿਆਣਿਆਂ ਨੇ ਗੱਲਾਂ ਕਹੀਆਂ ਹੋਈਆਂ। ਬਾਕੀ ਤੁਸੀਂ ਆਪਣੀ ਬੇਬੇ ਨੂੰ ਜੇਕਰ ਪਿਆਰ ਕਰਦੇ ਹੋ ਤੇ ਵੀਡੀਓ ਨੂੰ ਲਾਈਕ, ਮੈਨੂੰ ਪਤਾ ਤੁਸੀਂ ਆਪੇ ਕਰ ਹੀ ਦੇਣਾ, ਜੇ ਨਹੀਂ ਕਰਦੇ ਤਾਂ ਬੇਸ਼ੱਕ ਨਾ ਕਰਿਓ, ਪਰ ਮੈਨੂੰ ਲੱਗਦਾ ਨਹੀਂ ਵੀ ਕੋਈ ਵੀ ਆਪਣੇ ਬੇਬੇ ਬਾਪੂ ਨੂੰ ਪਿਆਰ ਨਾ ਕਰਦਾ ਹੋਊਗਾ। ਕਮੈਂਟਾਂ ਦੇ ਵਿੱਚ ਆਈ ਲਵ ਬੇਬੇ ਬਾਪੂ ਜ਼ਰੂਰ ਲਿਖ ਕੇ ਜਾਇਓ। ਦੇਖੋ ਤੁਸੀਂ ਪੂਰੀ ਵੀਡੀਓ, ਵੀਰ ਦੀ ਆਵਾਜ਼ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਦੱਬ ਕੇ।
ਗੌਰ ਨਾਲ ਸੁਣੀਂ ਸਾਡੀ ਦਰਦ ਕਹਾਣੀ ਵੇ, ਮਰ ਗਈ ਸੀ ਮਾਂ ਸਾਡੀ ਉਮਰ ਨਿਆਣੀ ਵੇ। ਉਹ ਦੁਖੀ ਹੋਇਆਂ ਨੂੰ ਇਹ ਦਿਨ ਪੈ ਗਏ ਦੱਸਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਔਖੇ ਦਿਨ ਮਤਰੇਈ ਨਾਲ ਕੱਟਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਧੱਕੇ ਦੇ ਕੇ ਕੱਢ ਦੇਣ ਚਾਚੀਆਂ ਤੇ ਤਾਈਆਂ ਵੇ, ਮਮਤਾ ਦਾ ਭੁੱਖਾ ਦਿਲ ਦਿੰਦਾ ਹੈ ਦੁਹਾਈਆਂ ਵੇ। ਧੱਕੇ ਦੇ ਕੇ ਕੱਢ ਦੇਣ ਚਾਚੀਆਂ ਤੇ ਤਾਈਆਂ ਵੇ, ਮਮਤਾ ਦਾ ਭੁੱਖਾ ਦਿਲ ਦਿੰਦਾ ਹੈ ਦੁਹਾਈਆਂ ਵੇ। ਹੋ ਪੈਂਦੇ ਝਿੜਕਾਂ ਦੇ ਜ਼ਹਿਰ ਸਦਾ ਚੱਟਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਔਖੇ ਦਿਨ ਮਤਰੇਈ ਨਾਲ ਕੱਟਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਪਿਓ ਵੀ ਝਿੜਕਦਾ ਪਰਾਈ ਪਿੱਛੇ ਲੱਗ ਕੇ, ਦੁੱਖਾਂ ਦੀ ਸਤਾਈ ਜਿੰਦ ਜਾਵੇ ਕਿੱਥੇ ਭੱਜ ਕੇ। ਪਿਓ ਵੀ ਝਿੜਕਦਾ ਪਰਾਈ ਪਿੱਛੇ ਲੱਗ ਕੇ, ਦੁੱਖਾਂ ਦੀ ਸਤਾਈ ਜਿੰਦ ਜਾਵੇ ਕਿੱਥੇ ਭੱਜ ਕੇ। ਹੋ ਕਰੀਂ ਮਾਵਾਂ ਬਾਝੋਂ, ਹੰਢਾਵੇਂ ਮਾਵਾਂ ਬਾਝੋਂ, ਕਿਸੇ ਨੂੰ ਨਾ ਸੱਖਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਔਖੇ ਦਿਨ ਮਤਰੇਈ ਨਾਲ ਕੱਟਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਖਿੱਲਣ ਵਾਲਾ ਇਹੋ ਤੇਰੇ ਕਰਦਾ ਪੁਕਾਰ ਵੇ, ਖੋਹੀਂ ਨਾ ਤੂੰ ਕਿਸੇ ਕੋਲੋਂ ਮਾਂ ਦਾ ਪਿਆਰ ਵੇ। ਖਿੱਲਣ ਵਾਲਾ ਪਾਲ ਰੱਬਾ ਕਰਦਾ ਪੁਕਾਰ ਵੇ, ਖੋਹੀਂ ਨਾ ਤੂੰ ਕਿਸੇ ਕੋਲੋਂ ਮਾਂ ਦਾ ਪਿਆਰ ਵੇ। ਹੋ ਕਰੀਂ ਮਾਵਾਂ ਬਾਝੋਂ ਕਿਸੇ ਨੂੰ ਨਾ ਸੱਖਣੇ, ਕਿਸੇ ਦੀ ਰੱਬਾ ਮਾਂ ਨਾ ਮਰੇ। ਔਖੇ ਦਿਨ ਮਤਰੇਈ ਨਾਲ ਕੱਟਣੇ, ਕਿਸੇ ਦੀ ਰੱਬਾ ਮਾਂ ਨਾ ਮਰੇ।